ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮੇਵਾ ਸਿੰਘ ਪੁਆਲ। ਅੱਜ ਗੱਲ ਕਰਾਂਗੇ ਆਪਾਂ ਉਸ ਰਿਸ਼ਤੇ ਦੀ, ਨਾਤੇ ਦੀ, ਜੋ ਬੜਾ ਹੀ ਅਹਿਮ ਔਰ ਪਵਿੱਤਰ ਮੰਨਿਆ ਜਾਂਦਾ ਹੈ। ਗੱਲ ਕਰੀਏ ਆਪਾਂ ਅਧਿਆਪਕ ਦੀ, ਟੀਚਰ ਦੀ, ਮਾਸਟਰ ਦੀ। ਸਮਾਜ ਦੇ ਅੰਦਰ ਮਾਸਟਰ ਦਾ ਰੁਤਬਾ ਕਿੰਨਾ ਇੱਕ ਅਹਿਮੀਅਤ ਔਰ ਮਹੱਤਵ ਮੰਨਿਆ ਗਿਆ ਹੈ। ਪੁਰਾਣੇ ਸਮਿਆਂ ਦੇ ਅੰਦਰ ਦੱਸਿਆ ਜਾਂਦਾ ਸੀ ਕਿ ਜੋ ਮਾਸਟਰ ਹੈ, ਉਸ ਨੂੰ ਗੁਰੂ ਦਾ ਰੁਤਬਾ ਸਥਾਨ ਦਿੱਤਾ ਜਾਂਦਾ ਸੀ। ਤਾਂ ਗੁਰੂ ਦਾ ਰੁਤਬਾ ਬਹੁਤ ਹੀ ਪਾਕ ਔਰ ਪਵਿੱਤਰ ਸੀ। ਸਕੂਲਾਂ ਦੇ ਅੰਦਰ ਅੱਜ ਤੋਂ ਦੋ ਦਹਾਕੇ ਪਿੱਛੇ ਨਿਗਾਹ ਮਾਰੋ ਤਾਂ ਜੋ ਸਕੂਲਾਂ ਦੇ ਅੰਦਰ ਮਾਸਟਰ ਪੜ੍ਹਾਉਂਦੇ ਸੀ, ਉਸ ਸਮੇਂ ਦੀ ਪੜ੍ਹਾਈ ਦਾ ਔਰ ਅੱਜ ਦੀ ਪੜ੍ਹਾਈ ਦਾ ਜ਼ਮੀਨ ਅਸਮਾਨ ਦਾ ਸਾਨੂੰ ਫਰਕ ਮਿਲ ਰਿਹਾ ਹੈ। ਉਹਨਾਂ ਸਮਿਆਂ ਦੇ ਅੰਦਰ ਜੋ ਮਾਸਟਰ ਬੱਚੇ ਨੂੰ ਪੜ੍ਹਾਉਂਦੇ ਸੀ, ਕਲਾਸਾਂ ਦੇ ਅੰਦਰ ਆਉਂਦੇ ਸੀ ਪੜ੍ਹਾਉਣ ਵਾਸਤੇ, ਤਾਂ ਸਾਰੇ ਹੀ ਬੱਚੇ ਉਹਨਾਂ ਦਾ ਸਤਿਕਾਰ ਕਰਦੇ ਸੀ ਹਰ ਇੱਕ ਘੰਟੀ ਦੇ ਅੰਦਰ, ਪੀਰੀਅਡ ਦੇ ਅੰਦਰ। ਤਾਂ ਮਾਸਟਰਾਂ ਵੱਲੋਂ ਕਲਾਸ ਦੇ ਅੰਦਰ ਬੱਚਿਆਂ ਨੂੰ ਚੰਗੀ ਸਿੱਖਿਆ ਦਿੱਤੀ ਜਾਂਦੀ ਸੀ, ਪੜ੍ਹਾਇਆ ਜਾਂਦਾ ਸੀ। ਪਰ ਜੇਕਰ ਕੋਈ ਬੱਚਾ ਗਲਤੀ ਕਰਦਾ ਸੀ ਜਾਂ ਜੋ ਮਾਸਟਰ ਉਹਨਾਂ ਨੂੰ ਪੜ੍ਹਨ ਵਾਸਤੇ ਦਿੰਦੇ ਸੀ, ਜੇ ਉਹਨੂੰ ਯਾਦ ਕਰਕੇ ਨਹੀਂ ਆਉਂਦੀ ਸੀ, ਤਾਂ ਉਹਦੀ ਬਹੁਤ ਬੁਰੀ ਤਰ੍ਹਾਂ ਦੀ ਕੁੱਟ ਹੁੰਦੀ ਸੀ, ਮਾਰਦੇ ਸੀ। ਪਰ ਉਹ ਬੱਚਾ ਕਦੇ ਘਰੇ ਆ ਕੇ ਉਹਦੀ ਸ਼ਿਕਾਇਤ ਨਹੀਂ ਮਾਸਟਰ ਦੀ ਕੀਤੀ ਸੀ ਕਿ ਸਾਨੂੰ ਮਾਸਟਰਾਂ ਨੇ ਕੁੱਟਿਆ। ਉਹਨਾਂ ਨੂੰ ਪਤਾ ਹੁੰਦਾ ਸੀ ਕਿ ਜੇ ਘਰੇ ਦੱਸਾਂਗੇ ਤੇ ਪਹਿਲਾਂ ਮਾਸਟਰਾਂ ਨੇ ਕੁੱਟਿਆ, ਹੁਣ ਘਰ ਦੇ ਕੁੱਟਣਗੇ। ਇਸ ਕਰਕੇ ਇਹ ਡਰਦੇ ਨਹੀਂ ਦੱਸੀ ਜਾਂਦੀ ਸੀ। ਤਾਂ ਇੱਕ ਪੁਰਾਣੇ ਸਮੇਂ ਦੇ ਇੱਕ ਵਾਕਿਆ ਹੈ, ਦੱਸਿਆ ਜਾਂਦਾ ਹੈ ਕਿ ਕੋਈ ਇਨਸਾਨ ਇਹ ਸੋਚਿਆ ਕਿ ਮੈਂ ਮੇਰੇ ਕੋਲ ਗਧਾ ਹੈ, ਵੀ ਸੁਣਿਆ ਹੈ ਕਿ ਗਧੇ ਤੋਂ ਇਨਸਾਨ ਬਣਾਉਂਦੇ ਨੇ ਮਾਸਟਰ ਸਕੂਲ ਦੇ ਅੰਦਰ। ਤਾਂ ਉਹ ਗਧੇ ਨੂੰ ਲੈ ਕੇ ਉਹ ਇਨਸਾਨ ਸਕੂਲ ਦੇ ਅੰਦਰ ਮਾਸਟਰ ਦੇ ਕੋਲ ਗਿਆ, ਤਾਂ ਮਾਸਟਰ ਨੂੰ ਕਹਿਣ ਲੱਗਿਆ ਕਿ ਮਾਸਟਰ ਜੀ, ਇਹ ਮੇਰਾ ਗਧਾ ਹੈ, ਤੁਸੀਂ ਇਸ ਨੂੰ ਮੇਰਾ ਇੱਕ ਹੋਣਹਾਰ ਚੰਗਾ ਬੱਚਾ ਬਣਾ ਦਿਓ ਤਾਂ ਕਿ ਮੈਂ ਇਹ ਤੋਂ ਬਹੁਤ ਸਾਰੀਆਂ ਉਮੀਦਾਂ ਲਗਾ- ਲਗਾਵਾਂਗਾ। ਤਾਂ ਮਾਸਟਰ ਨੇ ਸੋਚਿਆ ਕਿ ਇਹ ਇਨਸਾਨ ਬੜਾ ਭੋਲਾ ਭਾਲਾ ਹੈ, ਤਾਂ ਉਸਨੇ ਸਮਝਿਆ, ਚਲੋ ਕੋਈ ਨਹੀਂ ਜੀ, ਤੁਸੀਂ ਇਹਨੂੰ ਛੱਡ ਜਾਓ, ਤਾਂ ਤੁਸੀਂ ਦੋ ਸਾਲ, ਚਾਰ ਸਾਲ, ਜਿੰਨਾ ਉਹਨਾਂ ਨੇ ਟਾਈਮ ਦਿੱਤਾ ਵੀ ਦਸ ਸਾਲ ਦਾ, ਵੀ ਆ ਕੇ ਤੁਸੀਂ ਇਹਨੂੰ ਉਸ ਸਮੇਂ ਲੈ ਜਾਓ, ਤਾਂ ਮੈਂ ਇਹਨੂੰ ਪੜ੍ਹਾ ਕੇ ਇੱਕ ਚੰਗਾ ਇਨਸਾਨ ਬਣਾ ਦੂੰਗਾ, ਤਾਂ ਤੁਸੀਂ ਲੈ ਜਾਣਾ। ਤਾਂ ਕੀ ਹੋਇਆ ਕਿ ਜਦੋਂ ਉਹ ਇਨਸਾਨ ਜੋ ਸਕੂਲ ਛੱਡ ਕੇ ਗਿਆ ਸੀ, ਤਾਂ ਸ- ਉਸੇ ਵਕਤ ਜੋ ਮਾਸਟਰ ਨੇ ਟਾਈਮ ਦਿੱਤਾ ਸੀ, ਉਸ ਟਾਈਮ ਉਹ ਆਇਆ। ਤਾਂ ਮਾਸਟਰ ਨੇ ਉਸ ਤੋਂ ਪਹਿਲਾਂ ਜਿਹੜਾ ਉਹ ਉਹਦਾ ਗਧਾ ਸੀ, ਉਹ ਵੇਚ ਵੱਟ ਕੇ ਤਾਂ ਉਹਦੇ ਪੈਸੇ ਵੱਟ ਲਏ ਸੀ।
ਤਾਂ ਜਿਸ ਵਕਤ ਉਹ ਗੇਟ ਦੇ ਅੰਦਰ ਆਇਆ ਇਨਸਾਨ, ਤਾਂ ਸਮਝ ਉਹ ਵੀ ਗਿਆ ਸੀ ਕਿ ਅੱਜ ਇਸ ਨੂੰ ਕੀ ਜਵਾਬ ਦੇਵਾਂਗਾ। ਤਾਂ ਜਦੋਂ ਉਹਨੇ ਆ ਕੇ ਮਾਸਟਰ ਨੂੰ ਪੁੱਛਿਆ, ਮਾਸਟਰ ਜੀ, ਮੈਂ ਤੁਹਾਡੇ ਕੋਲ ਇੱਕ ਆਪਣਾ ਗਧਾ ਛੱਡ ਕੇ ਗਿਆ ਸੀ, ਤੁਸੀਂ ਕਹਿੰਦੇ ਸੀ ਕਿ ਮੈਂ ਇਹਨੂੰ ਇੱਕ ਚੰਗਾ ਇਨਸਾਨ ਬਣਾ ਦੂੰਗਾ, ਤਾਂ ਦੱਸੋ ਜੀ, ਮੇਰਾ ਬੇਟਾ ਇਨਸਾਨ ਬਣ ਗਿਆ ਕਿ ਨਹੀਂ? ਤਾਂ ਉਹਨੇ ਕਿਹਾ ਕਿ ਹਾਂ, ਜਿਹੜਾ ਤੁਸੀਂ ਮੈਨੂੰ ਗਧਾ ਦੇ ਕੇ ਗਏ, ਉਹਨੂੰ ਮੈਂ ਇੱਕ ਚੰਗਾ ਇਨਸਾਨ ਬਣਾ ਕੇ ਤਾਂ ਉਸ ਨੂੰ ਮੈਂ ਨੌਕਰੀ ਵੀ ਲਵਾ ਦਿੱਤਾ ਹੈ, ਤਾਂ ਉਹ ਫਲਾਣੇ ਫਲਾਣੇ ਦਫ਼ਤਰ ਦੇ ਅੰਦਰ ਉੱਥੇ ਆਪਣੇ ਨੌਕਰੀ ਕਰ ਰਿਹਾ, ਜਾਓ ਤੁਸੀਂ ਉਸ ਨੂੰ ਜਾ ਕੇ ਮਿਲੋ। ਤਾਂ ਜਦੋਂ ਉਹ ਵਿਅਕਤੀ ਉੱਥੇ ਜਾਂਦਾ ਹੈ ਤਾਂ ਉਹਦਾ ਨਾਮ ਪੁੱਛਦਾ ਵੀ ਕੀ ਨਾਂ ਹੈ, ਤਾਂ ਉਹ ਕਹਿੰਦਾ ਕਿ ਮੈਂ ਆਪਣੇ ਪੁੱਤਰ ਨੂੰ ਮਿਲਣ ਵਾਸਤੇ ਆਇਆ ਕਿ ਉਹਨੂੰ ਗਧੇ ਤੋਂ ਇਨਸਾਨ ਬਣਾਇਆ ਤਾਂ ਇਸ ਇੱਥੇ ਆ ਕੇ ਨੌਕਰੀ ਕਰ ਰਿਹਾ ਹੈ। ਤਾਂ ਉਹਨਾਂ ਨੇ ਦੱਸਿਆ ਕਿ ਫਲਾਣਾ ਫਲਾਣਾ ਉਹ ਹੈਗਾ। ਤਾਂ ਉਹਦੇ ਕੋਲ ਜਾ ਕੇ ਜਦੋਂ ਮਿਲਦਾ ਤਾਂ ਕਹਿੰਦਾ, ਪੁੱਤਰ, ਤੂੰ ਇੱਥੇ ਆ ਕੇ ਨੌਕਰੀ ਲੱਗ ਗਿਆ, ਤੂੰ ਮੈਨੂੰ ਘਰੇ ਆ ਕੇ ਦੱਸਿਆ ਵੀ ਨਹੀਂ ਕਿ ਮੈਂ ਨੌਕਰੀ ਲੱਗ ਗਿਆ। ਤਾਂ ਉਹਦੇ ਮੂੰਹ ਕੰਨੀ ਦੇਖ ਕੇ ਉਹ ਕਹਿਣ ਲੱਗਿਆ, ਕਹਿੰਦਾ ਕੌਣ? ਕਹਿੰਦਾ ਕਹਿੰਦਾ ਇਸ ਤਰ੍ਹਾਂ ਇਸ ਤਰ੍ਹਾਂ ਤੁਹਾਨੂੰ ਮੈਂ ਇੱਥੇ ਸਕੂਲ ਛੱਡ ਕੇ ਆਇਆ ਸੀ, ਤਾਂ ਤੁਸੀਂ ਗਧੇ ਤੋਂ ਇਨਸਾਨ ਬਣ ਗਏ। ਜਦੋਂ ਇੰਨੀ ਗੱਲ ਕਹੀ ਤਾਂ ਉਹ ਇੱਕ ਤਰ੍ਹਾਂ ਦੇ ਭਾਵੁਕ ਹੋ ਕੇ ਉਹਦੇ ਲੱਤਾਂ ਮਾਰੀਆਂ, ਉਹਨੂੰ ਉੱਥੋਂ ਆਪਣੇ ਦਫ਼ਤਰ ਤੋਂ ਬਾਹਰ ਕੱਢਿਆ। ਤਾਂ ਉਹ ਇਨਸਾਨ ਕਹਿਣ ਲੱਗਿਆ ਕਿ ਵਾਕਿਆ ਹੀ ਮਾਸਟਰ ਨੇ ਤੈਨੂੰ ਇੱਕ ਚੰਗਾ ਪੜ੍ਹ ਪੜ੍ਹਾ ਲਿਖਾ ਕੇ ਇੱਕ ਇਨਸਾਨ ਤਾਂ ਬਣਾਤਾ, ਪਰ ਤੇਰੀ ਅਜੇ ਆਦਤਾਂ ਉਹ ਗਧੇ ਵਾਲੀਆਂ ਨੇ, ਤੂੰ ਜਿਹੜੀਆਂ ਲੱਤਾਂ ਮਾਰਨੀਆਂ ਅਜੇ ਨਹੀਂ ਹਟਿਆ। ਤਾਂ ਇਸ ਤਰ੍ਹਾਂ ਦੇ ਵਾਕਿਆ ਇਹ ਹਕੀਕਤ 'ਚ ਦੱਸੇ ਜਾਂਦੇ ਨੇ ਕਿ ਇੱਕ ਚੰਗਾ ਇਨਸਾਨ ਸਕੂਲ 'ਚ ਬਣਾਉਣ ਵਾਸਤੇ ਇੱਕ ਮਾਸਟਰ ਦਾ ਬਹੁਤ ਹੀ ਵੱਡਾ ਯੋਗਦਾਨ ਹੁੰਦਾ ਹੈ। ਪਰ ਪਰੰਤੂ ਅੱਜ ਦੇ ਹਾਲਾਤਾਂ 'ਚ ਦੇਖਿਆ ਜਾਵੇ ਤਾਂ ਮਾਸਟਰ ਦੀ ਜੋ ਕਦਰ ਕੀਤੀ ਜਾਂਦੀ ਹੈ, ਉਹ ਇੱਕ ਬਹੁਤ ਹੀ ਮਾੜੀ ਔਰ ਸੋਚਣ ਸਮਝ ਤੋਂ ਬਾਹਰ ਹੈ, ਕਿਉਂਕਿ ਮਾਸਟਰ ਨੂੰ ਮਾਸਟਰ ਨਹੀਂ ਸਮਝਿਆ ਜਾਂਦਾ, ਉਹ ਇਸ ਤਰ੍ਹਾਂ ਸਮਝਿਆ ਜਾਂਦਾ ਸ਼ਾਇਦ ਇਹ ਸਾਡਾ ਇੱਕ ਤਰ੍ਹਾਂ ਦਾ ਕੋਈ ਦਿਹਾੜੀ 'ਤੇ ਅਸੀਂ ਰੱਖਿਆ ਹੋਇਆ ਸਾਡਾ ਮੁਲਾਜ਼ਮ ਹੈ, ਜੋ ਕਿ ਸਾਡੇ ਬੱਚੇ ਨੂੰ ਪੜ੍ਹਾਊਗਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਦੀ ਰਾਖੀ ਰੱਖੂਗਾ, ਬਸ ਇੱਥੇ ਤੱਕ ਸੀਮਿਤ ਹੈ। ਤਾਂ ਉਸ ਸਮੇਂ 'ਚ ਮਾਸਟਰ ਦੀ ਕਦਰ ਬਹੁਤ ਹੀ ਚੰਗੀ ਹੁੰਦੀ ਸੀ। ਅੱਜ ਤੋਂ ਨੱਬੇ ਤੋਂ ਪਚਾਸੀ ਪਚਾਸੀ ਅੱਸੀ ਤੋਂ ਪਿੱਛੇ ਪਿੱਛੇ ਜੋ ਵੀ ਮਾਸਟਰਾਂ ਨੇ ਜਿਨ੍ਹਾਂ ਨੇ ਪੜ੍ਹਾਈ ਹੈ, ਤਾਂ ਉਹਨਾਂ ਦਾ ਜੋ ਸਤਿਕਾਰ ਸੀ ਬੜਾ ਹੀ ਚੰਗਾ ਕੀਤਾ ਜਾਂਦਾ ਸੀ। ਤਾਂ ਅੱਜ ਦੇ ਸਮੇਂ 'ਚ ਨਾ ਤਾਂ ਉਹ ਮਾਸਟਰ ਰਹੇ ਨੇ ਔਰ ਨਾ ਹੀ ਉਹ ਬੱਚੇ ਰਹੇ ਨੇ। ਜੇਕਰ ਅੱਜ ਦੇ ਬੱਚਿਆਂ ਨੂੰ ਮਾਸਟਰ ਮਾੜਾ ਮੋਟਾ ਡਾਂਟਦੇ ਨੇ, ਕੁੱਟਦੇ ਨੇ, ਤਾਂ ਸਭ ਤੋਂ ਪਹਿਲਾਂ ਜਿਹੜੇ ਘਰ ਦੇ ਨੇ ਉਹ ਮਾਸਟਰ ਦੀ ਸ਼ਿਕਾਇਤ ਲੈ ਕੇ ਉੱਚ ਅਧਿਕਾਰੀਆਂ ਕੋਲ ਜਾਂ ਥਾਣੇ ਤਬੀਲਿਆਂ ਤੱਕ ਪਹੁੰਚ ਜਾਂਦੇ ਨੇ, ਜਦ ਕਿ ਮਾਸਟਰ ਦੀ ਇੱਕ ਅਹਿਮ ਜ਼ਿੰਮੇਵਾਰੀ ਹੁੰਦੀ ਹੈ ਕਿ ਬੱਚੇ ਨੂੰ ਸੁਧਾਰਨਾ। ਸੁਧਾਰਨ ਦੀ ਜ਼ਿੰਮੇਵਾਰੀ ਹੈ ਕਿ ਉਹਨੂੰ ਉਹਨੂੰ ਕਿਸ ਹਿਸਾਬ ਨਾਲ ਸੁਧਾਰਨਾ ਹੈ। ਤਾਂ ਮਾਸਟਰ ਆਪਣੇ ਆਪ 'ਚ ਇੱਕ ਚੰਗਾ ਇਨਸਾਨ ਬਣਾਉਣ ਦੀ ਉਸ ਬੱਚੇ ਦੀ ਕੋਸ਼ਿਸ਼ ਕਰਦਾ ਹੈ। ਉਹਦੇ ਵਾਸਤੇ ਸਾਰੇ ਹੀ ਬੱਚੇ ਇੱਕ ਬਰਾਬਰ ਹੁੰਦੇ ਨੇ, ਕਿਸੇ ਨਾਲ ਕੋਈ ਭੇਦਭਾਵ ਨਹੀਂ ਕਰਦਾ। ਤਾਂ ਇਹ ਸਾਡੀ ਇੱਕ ਸਮਝਣ ਦੀ ਆਪਣੀ ਆਪਣੀ ਸਮਝ ਹੈ ਕਿ ਸਾਡੇ ਬੱਚੇ ਨਾਲ ਮਾਸਟਰ ਭੇਦਭਾਵ ਕਰਦਾ, ਪਰ ਇਸ ਤਰ੍ਹਾਂ ਦਾ ਕੋਈ ਵੀ ਟੀਚਰ ਭੇਦਭਾਵ ਨਹੀਂ ਕਰਦਾ, ਉਹਨੂੰ ਸਾਰੇ ਇੱਕ ਬਰਾਬਰ ਨੇ। ਜੋ ਕਮਜ਼ੋਰ ਬੱਚੇ ਹੁੰਦੇ ਨੇ, ਉਹਨਾਂ 'ਤੇ ਸਗੋਂ ਉਹਨਾਂ ਦੀ ਵੱਧ ਪੜ੍ਹਾਈ ਵੱਲ ਜ਼ੋਰ ਦਿੱਤਾ ਜਾਂਦਾ ਹੈ। ਤਾਂ ਅੱਜ ਦਾ ਜੋ ਮਾਹੌਲ ਹੈ, ਉਹ ਸਿੱਖਿਆ ਪ੍ਰਤੀ ਸਿਰਫ ਇੱਕ ਦੇ ਦਿਖਾਵਾ ਬਣ ਗਿਆ ਹੈ, ਨਾ ਕਿ ਬੱਚੇ ਨੂੰ ਕੋਈ ਅੱਛੀ ਸਿੱਖਿਆ ਦੇ ਕੇ ਉਹਨੂੰ ਅੱਛਾ ਇਨਸਾਨ ਬਣਾਉਣ ਵਾਸਤੇ ਜਾਂ ਅੱਛਾ ਸਟੂਡੈਂਟ ਬਣਾ ਬਣਾਇਆ ਜਾਵੇ। ਨਹੀਂ, ਅੱਜ ਤਾਂ ਸਿਰਫ ਇੱਕ ਦੇਖੋ ਦੇਖੀ ਜੋ ਸਿੱਖਿਆ ਹੈ, ਉਹ ਪ੍ਰੋਵਾਈਡ ਕੀਤੀ ਜਾ ਰਹੀ ਹੈ। ਤਾਂ ਮੈਂ ਉਮੀਦ ਕਰਦਾ ਹਾਂ ਕਿ ਮੇਰੀ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ, ਤਾਂ ਕਿ ਜਿਹੜੇ ਮਾਸਟਰ ਦਾ ਰੁਤਬਾ ਸੀ ਅੱਜ ਦਾ, ਅੱਜ ਦੇ ਰੁਤਬੇ ਤੇ ਤੇ ਜੋ ਪੁਰਾਣਾ ਰੁਤਬਾ ਸੀ ਮਾਸਟਰਾਂ ਦਾ, ਕਿੰਨਾ ਸਤਿਕਾਰ ਕੀਤਾ ਜਾਂਦਾ ਸੀ, ਅੱਜ ਉਹ ਦਿਨੋਂ ਦਿਨ ਕਿਉਂ ਇਹ ਗਿਰਾਵਟ 'ਚ ਆ ਗਿਆ। ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਦਿਓ ਮਾਸਟਰਾਂ ਦੇ ਪ੍ਰਤੀ ਕਿ ਮਾਸਟਰਾਂ ਦੀ ਜ਼ਿੰਮੇਵਾਰੀ ਕਿੰਨੀ ਬਣਦੀ ਹੈ ਬੱਚਿਆਂ ਪ੍ਰਤੀ ਔਰ ਬੱਚਿਆਂ ਦੇ ਮਾਂ-ਬਾਪ ਦੀ ਕੀ ਜ਼ਿੰਮੇਵਾਰੀ ਬਣਦੀ ਹੈ ਇੱਕ ਅਧਿਆਪਕ ਦਾ ਸਾਥ ਦੇਣ ਵਾਸਤੇ। ਸਾਥੀਓ, ਜੇ ਤੁਹਾਨੂੰ ਇਹ ਮੇਰਾ ਮੈਸੇਜ ਵਧੀਆ ਲੱਗਿਆ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।